ਨਹੀਂ ਪੁੱਤ, ਪਾਣੀ ਨੀ ਗਾ ਪੀਣਾ, ਮੈਂ ਕਿਹੜੀ ਬੜੀ ਦੂਰੋਂ ਆਈ ਆ, ਲਾਗੋਂ ਤੇ ਆਈ ਆ। ਤੇ ਕਰ ਆਏ ਸ਼ਾਪਿੰਗ ਫਿਰ?
ਹਾਂ ਭੈਣੇ, ਕਰ ਆਏ, ਹੁਣ ਵੇਖ।
ਅੱਛਾ, ਅੱਛਾ।
ਕਿੱਦਾਂ ਦਾ ਸਮਾਨ ਹੈ, ਹੁਣ ਤੂੰ ਵੇਖ ਕੇ ਤੇ ਫੇਰ ਸਾਨੂੰ ਦੱਸੀ।
ਮੇਰੀ ਧੀ ਨੂੰ ਉਹਦੇ ਮਨਪਸੰਦ ਦੇ ਕੱਪੜੇ ਲੈ ਕੇ ਦੇਣੇ ਸੀ ਸਾਰੇ।
ਨੀ ਭੈਣਾ, ਮੈਂ ਤਾਂ ਉੱਥੇ ਕੋਈ ਗੱਲ ਹੀ ਨਹੀਂ ਕੀਤੀ।
ਅੱਛਾ।
ਇਹ ਤੇ ਕੋਈ ਦੁਕਾਨ 'ਚ ਇਹਨੇ ਕੱਪੜਾ ਨਹੀਂ ਛੱਡਿਆ, ਕੱਢੀ ਜਾਏ, ਕਢਾਈ ਜਾਏ।
ਅੱਛਾ, ਅੱਛਾ।
ਮੁੜ ਕੇ ਪਸੰਦ ਆਉਣ ਲੱਗਾ ਤੇ ਝੱਟ ਆ ਵੀ ਗਏ।
ਮੈਨੂੰ ਵਿਚਾਰੀ ਕਰਦੀ ਸੀ ਸਵੇਰੇ ਫੋਨ ਕਿ ਚਾਚੀ ਸਾਡੇ ਨਾਲ ਚੱਲ।
ਅੱਛਾ।
ਪਰ ਮੇਰੀ ਸਿਹਤ ਨਹੀਂ ਸੀ ਠੀਕ।
ਅੱਛਾ, ਅੱਛਾ।
ਤੇ ਫੇਰ ਮੈਂ ਦਵਾਈ ਦਵੂਈ ਲੈਣ ਚਲ ਗਈ।
ਪਹਿਲਾਂ ਤੇ ਇਹ ਨਾ ਉੱਠ ਵੇਤੀ, ਵਿਖਾਲ ਆਪਣੀ ਚਾਚੀ ਨੂੰ। ਅਸੀਂ ਇੱਥੋਂ ਟੈਂਪੂ ਵਾਲਾ ਇੱਥੇ ਲਾ ਗਿਆ।
ਅੱਛਾ।
ਅਸੀਂ ਤੇ ਚਾਚੀ ਜੀ ਤੁਰ ਤੁਰ ਹੀ ਖੱਪ ਗਈਆਂ, ਸਵੇਰੇ ਵੀ ਇਹੋ ਹੀ ਹਾਲ ਹੋਇਆ।
ਹਾਏ ਹਾਏ, ਤੇ ਕੱਪੜੇ ਵੀ ਹੱਥ ਵਿੱਚ ਨੇ।
ਵੇਖੋ।
ਲੈ।
ਆ ਮੈਂ ਡਰੈਸਾਂ ਹੀ ਲੈਂਦੀਆਂ।
ਕਿੱਡੀ ਸੋਹਣੀ ਹੈ, ਵੇਖਾਂ ਹਾਂ। ਵੇਖ ਸ਼ਰਨ।
ਨਹੀਂ, ਸੂਟ ਤੇ ਸੋਹਣੇ ਆ।
ਮੈਂ ਤੇ ਕਹਿੰਦੀ ਕਿਤੇ ਗੱਲ ਨਹੀਂ ਕਰਨ ਵਾਲੀ।
ਆ ਵੇਖੋ, ਆ ਨਾਲ।
ਹੈਂ?
ਮੈਂ ਹੁਣ ਆਪਣੀ ਮਰਜ਼ੀ ਕਰ ਲਾ, ਬਾਅਦ ਵਿੱਚ ਨਾ ਮੈਨੂੰ ਕਹੀਂ।
ਨਹੀਂ, ਨਹੀਂ।
ਲੈ ਕੇ ਦਿੱਤਾ।
ਆ ਤੇ ਬਹੁਤਾ ਹੀ ਸੋਹਣਾ ਵਾ ਤੇ ਮੈਂ ਕਹਿੰਦੀ
ਇੱਕ ਆ ਜੇ ਤੇ ਉਹ ਇਹਦਾ ਲਹਿੰਗਾ ਪਿੱਛੇ।
ਅੱਛਾ, ਅੱਛਾ।
ਠੀਕ ਹੈ, ਠੀਕ ਹੈ। ਆਹ ਨਹੀਂ, ਸੋਹਣਾ ਇਹ ਵੀ।
ਆਹ ਵੇਖੋ।
ਅੱਛਾ, ਆਹ ਤੇ ਵਿਆਹ ਵਾਸਤੇ ਆ।
ਆ ਇਹ ਮੈਂ ਹੈ ਇੱਕ ਦਿਨ ਸ਼ਗਨ ਤੇ ਪਾ ਲੇਗੀ।
ਆਹ ਪਾਊ ਸ਼ਗਨ ਤੇ।
ਆਹ ਸ਼ਗਨ ਤੇ ਪਾ ਲੂਗੀ।
ਆਹੋ।
ਹਾਂ, ਬਰਾਤ ਵਾਲੇ ਦਿਨ ਪਾ ਲੂ ਤੇ ਇੱਕ ਲਿਆਂਦਾ ਲਾਵਾਂ ਵਾਸਤੇ।
ਅੱਛਾ।
ਆਹ ਵੇਖੋ।
ਗੁਰਦੁਆਰਾ ਸਾਹਿਬ ਵਾਲਿਆਂ ਨੇ ਕਿਹਾ ਸੀ ਕਿ ਲਹਿੰਗੇ ਦੇ ਨਾਲ ਲਾਵਾਂ ਨਹੀਂ ਪਾਉਣੀ।
ਅੱਛਾ, ਅੱਛਾ, ਅੱਛਾ।
ਸੂਟ ਹੀ ਪਾਉਣਾ। ਮੈਂ ਚੱਲ ਪੁੱਤ ਤੂੰ ਲੈ ਲਾ।
ਨਹੀਂ।
ਬਾਅਦ ਚ ਰੀਝ ਨਾ ਹੰਢਾਲੀਂ।
ਆ ਵੀ ਬੜਾ ਸੋਹਣਾ ਈ।
ਆਹ ਵੇਖੋ, ਆਹ ਬੁਟੀਕ ਤੇ ਨਾ ਪਹਿਲਾਂ ਹੀ ਦਿੱਤਾ ਸੀ ਰੈਡੀ ਹੋਣ ਵਾਸਤੇ। ਅੱਛਾ, ਤੇ ਇਹ ਵੀ ਅੱਜ ਸਾਨੂੰ ਮਿਲ ਗਿਆ, ਫਿਰ ਅਸੀਂ ਲੈ ਹੀ ਆਂਦਾ।
ਲੈ ਪੁੱਤ, ਆਹ ਤੇਰਾ ਸੂਟ ਵੀ ਬਹੁਤ ਸੋਹਣਾ ਹਨਾ। ਲੈ, ਮੈਂ ਕਹਿੰਨੀ ਆ, ਜਿੰਨੀ ਸੋਹਣੀ ਮੇਰੀ ਧੀ ਆ ਨਾ, ਓਨੇ ਸੋਹਣੇ ਸੂਟ ਵਾ ਸਾਰੇ। ਚੱਲ ਸੁੱਖ ਹੰਡਾਉਣੇ ਹੋਣ ਸੱਚੇ ਪਾਤਸ਼ਾਹ।
ਭੈਣਾ, ਇੱਕ ਹੋਰ ਵੇਖ ਲਾ, ਆਹ ਵੇਖ ਵਿੱਚ ਹਜੇ ਹੋਰ।
ਇਹ ਵੀ ਸਮਾਇਆ ਹੀ ਆ।
ਅੱਛਾ, ਅੱਛਾ, ਇਹ ਵੀ ਸਵਾ ਲਿਆ ਸੀ?
ਹਾਂਜੀ।
ਚੱਲ ਚੰਗਾ ਕੀਤਾ, ਟਾਈਮ ਨਾਲ ਸੀਪ ਗਏ ਆ।
ਹਾਂਜੀ।
ਆਹ ਵੇਖ, ਇਹਨੂੰ ਤੇ ਇਹੀ ਫਿਰ ਮੰਮੀ ਆਹ ਵੀ ਲੈ ਦੇ।
ਹਾਂ।
ਮੰਮੀ ਆਹ ਵੀ ਲੈ ਦੇ। ਮੈਂ ਚੱਲ ਜੋ ਤੇਰਾ ਜੀ ਕਰਦਾ।
ਨਹੀਂ, ਨਹੀਂ। ਬੜਾ ਵਧੀਆ ਕੀਤਾ ਜੇ। ਆ ਵੀ ਬਹੁਤ ਸੋਹਣਾ ਸੂਟ ਵਾ, ਹੈਂ।
ਸੋਹਣਾ ਵਾ ਨਾ?
ਮੈਂ ਕਹਿੰਨੀ ਕਿਤੇ ਗੱਲ ਨਹੀਂ ਕਰਨ ਵਾਲੀ ਤੇ।
ਆ ਨਾਲ ਹੀ ਇਹਦੀ ਸਲਵਾਰ, ਆ ਇਹਦੀ ਸਲਵਾਰ।
ਨਹੀਂ ਆ। ਅੱਛਾ, ਇਹਦੇ ਨਾਲ।
ਲੈ ਵੀ ਚੰਗੀ ਗਈ, ਵੇਖ ਲਾ ਜੀਵਨ ਦਾ ਹਾਲ ਹੈ, ਕਿੰਨਾ ਟਾਈਮ ਹੋ ਗਿਆ ਈ ਓ। ਤੇ ਘੜੀ ਪਲ ਵਾਸਤੇ ਕਹਿ ਗਈ ਵੀ ਸੂਟ ਵੇਖ ਕੇ ਤੇ ਆ ਜਾਣਾ ਵਾ। ਮੈਂ ਕਿਹਾ ਵੀ ਹੈਗਾ, ਮੈਂ ਫੁਲਕੇ ਦੋ ਜਵਾਰ ਦੇ ਲਾ ਜਾ, ਪਰ ਨਹੀਂ ਨਹੀਂ, ਕੋਈ ਗੱਲ ਨਹੀਂ, ਆਣ ਕੇ ਲਾਹ ਕੇ ਦਊਂਗੀ। ਹੁਣ ਉਧਰੋਂ ਰਾਤ ਪੈਣੀ, ਮੈਂ ਕੀ ਕਰਨੇ ਮੁੜ ਕੇ ਫੁਲਕੇ, ਹੈ? ਆਪ ਤਾਂ ਚੰਗੇ ਚੋਪੜੇ ਖਾਣ ਡੇ ਹੋਣੀ ਆ, ਕਦੀ ਚਾਹ ਤੇ ਕਦੀ ਕੁਛ ਤੇ ਕਦੀ ਕੁਛ, ਤੇ ਮੈਂ ਇੱਧਰ ਭੁੱਖਾ ਮਰਨ ਡਿਆ ਵਾਂ। ਇਹਨੂੰ ਕਹਿ ਕੇ ਵੀ ਘਲਾਇਆ ਸੀ, ਪਰ ਨਾ ਜਦੋਂ ਜਨਾਨੀ ਚਲ ਜਾਂਦੀ ਹੈ ਨਾ ਜਨਾਨੀਆਂ ਲਾਗੇ, ਫੇਰ ਕਿੱਥੇ ਕਿਤੇ ਸੁਣਦੀਆਂ ਬੰਦੇ ਦੀਆਂ ਗੱਲਾਂ, ਹੈਂ? ਮੈਂ ਨਾ ਫੋਨ ਨਿਗਾ ਕਰਨਾ, ਆਵਾਜ਼ ਮਾਰਨਾ ਵਾ, ਹੈਂ, ਕੋਠੇ ਚੜ੍ਹ ਕੇ। ਹੱਦ ਹੋਈ ਇਹਦੇ ਵਾਲੀ। ਇੱਕ ਤੇ ਗੋਡੇ ਦਾ ਪਤਾ ਨਹੀਂ ਬੇੜਾ ਗਰਕਿਆ ਵਾ, ਕਿੰਨੀ ਪੀੜ ਹੋਣ ਡਈ ਆ, ਤੇ ਇੱਕ ਨਾ ਹੱਦ ਹੋਈ ਇਹਦੇ ਵਾਲੀ ਵੀ। ਕਿਹਾ ਵੀ ਹੈਗਾ ਮੈਂ ਛੇਤੀ ਆ ਜੀਂ, ਹੁਣ ਪਤਾ ਨਹੀਂ ਕਿੱਥੇ ਈ ਓ।
ਓ ਜੀਵਨ, ਏ ਜੀਵਨ, ਓ ਸ਼ਨੀ, ਸਾਹਮਣੇ ਤੇ ਕੋਈ ਲੱਭਣ ਨਹੀਂ ਡਿਆ। ਆਵਾਜ਼ ਮਾਰਨਾ, ਉਤਰਾ ਕਿੱਥੇ ਨਿਕਲਣਾ ਕਿਸੇ ਨੇ। ਓ ਸੰਨੀ ਓਏ, ਓ ਸੰਨੀ, ਜੀਵਨ, ਏ ਜੀਵਨ, ਹੈ ਕੋਈ ਗੱਲ ਕਰਨ ਵਾਲੀ? ਪਤਾ ਨਹੀਂ ਕਿੱਥੇ ਛਿਪਨ ਹੋ ਗਏ ਆ। ਏ ਕੁੜੀਏ, ਨਵ, ਏ ਨਵ, ਨਾ, ਪਤਾ ਨਹੀਂ ਕਿੱਥੇ ਗਰਕ ਗਏ ਸਾਰਾ ਟੱਬਰ। ਮੇਰਾ ਲੱਗਦੀ ਕਿ ਮੈਨੂੰ ਜਾਣਾ ਪੈਣਾ ਉਧਰ। ਹੈਂ, ਚੱਲ ਮਨਾ, ਆਪ ਹੀ ਫੇਰਾ ਮਾਰ, ਕਿਹਨੇ ਤੇਰੀ ਸੁਣਨੀ ਐ ਇੱਥੋਂ।
ਪੁੱਤ ਇਹਦੇ ਨਾਲ ਵਾ। ਚੱਲ, ਸੂਟ ਤੇ ਨਵ ਤੇਰੇ ਬਹੁਤੇ ਸੋਹਣੇ, ਸੱਚੀ ਇੰਨੇ ਸੋਹਣੇ ਲੱਗਣ ਡੇ ਵੀ ਕਿਤੇ ਗੱਲ ਨਹੀਂ ਕਰਨ ਵਾਲੀ। ਤੇ ਜਿੱਦਣ ਤੂੰ ਪਾਉਣੇ ਆ ਨਾ, ਕਿਤੇ ਫੁੱਟ ਫੁੱਟ ਪੈਣਾ ਵਾ। ਤੇ ਕਾਲਾ ਟਿੱਕਾ ਲਾ ਲਈਂ ਮੇਰੀ ਧੀ, ਠੀਕ ਆ?
ਹੋਰ ਭੈਣੇ, ਵੇਖ ਲੈ, ਨੌਂਗੇ ਵੀ ਥੋੜੇ ਜਿਹੇ ਲੈ ਹੀ ਆਈ ਆਂ।
ਅੱਛਾ, ਲਿਆਂਦੇ ਆ? ਚੱਲ ਲਿਆ, ਉਹ ਵੀ ਮੈਂ ਵੇਖ ਲਾਂ। ਲਿਆ ਪੁੱਤ, ਰੱਖ ਤੂੰ।
ਆਹ ਮੈਂ ਹੁਣ ਸਿਆਲ ਵਾਲੇ ਲਏ।
ਅੱਛਾ।
ਮੈਂ ਹੁਣ ਕਿਹੜੀ ਗਰਮੀ ਹੈ।
ਚੱਲ ਵਧੀਆ ਕੀਤਾ, ਕੋਈ ਪਾਊਗਾ ਵੀ। ਲੈ ਪੁੱਤ, ਆਹ ਵੀ ਰੱਖ ਲਾ, ਮੈਂ ਉਹ ਵੇਖਾਂ ਹੁਣ।
ਆ ਲੈ ਹੁਣ।
ਕੁੜੀ ਦੇ ਸੂਟ ਤੇ ਬਹੁਤੇ ਸੋਹਣੇ ਆ ਤੇ।
ਸੋਹਣੇ?
ਆਹੋ, ਬਹੁਤ ਸੋਹਣੇ। ਐਡੇ ਸੋਹਣੇ ਸੂਟ ਵਾ, ਕਿਤੇ ਫੁੱਟ ਫੁੱਟ ਪੈਣਾ ਮੇਰੀ ਧੀ ਨੇ। ਆ ਲੈ, ਆ ਰੱਖ ਦੇ ਇਕੱਠਾ।
ਆਹ, ਇੱਕ ਆਹ ਵਾ ਨੌਂਗਾ।
ਆਹੋ।
ਇੱਕ ਆਹ ਵਾ।
ਨੌਂਗੇ ਬੜੇ ਸੋਹਣੇ ਲਿਆਂਦੇ ਆ ਤੇ।
ਆਹ ਮੁੰਡੇ ਦੀ, ਮੈਂ ਭਾਵੇਂ ਨਹੀਂ ਵੀ ਮਾਂ ਹੈਗੀ, ਮੇਰਾ ਫਰਜ਼ ਬਣਦਾ ਵਾ।
ਆਹੋ, ਚਲੋ ਕੋਈ ਨਹੀਂ, ਉਹ ਉਹਨਾਂ ਦੀ ਕੋਈ ਆਪਣੀ ਮਾਸੀ ਨੂੰ ਦੇ ਲੈਣ।
ਆ ਜਿੱਦਾਂ
ਜਿਹਨੂੰ ਮਰਜ਼ੀ ਦੇ ਲੈਣ। ਆਹੋ।
ਤੇ ਆਹ ਜੇ ਮੁੰਡੇ ਦੀ ਭੈਣ ਦਾ।
ਲੈ, ਭੈਣ ਦਾ ਸੂਟ ਹੀ ਬੜਾ ਸੋਹਣਾ ਵਾ। ਹਾਂ। ਉਹਨੂੰ ਰੰਗ ਹੀ ਬੜਾ ਪਸੰਦ ਵਾ ਕਾਲਾ। ਚੱਲ ਚੰਗਾ ਹੋਇਆ।
ਬਾਕੀ ਮੈਂ ਲੈ ਆਂਦੇ ਨੇ। ਅੱਛਾ, ਜਿੱਥੇ ਜਿੱਥੇ ਤੂੰ ਪੁੱਛ ਲਈਂ ਉਹਨਾਂ ਨੂੰ।
ਅੱਛਾ, ਅੱਛਾ।
ਉੱਥੇ ਉੱਥੇ ਹੁਣ ਲਾ ਲਿਓ। ਤੇ ਜੇ ਘੱਟ ਹੋਣਗੇ ਨਾ। ਹਾਂ। ਆਹ ਵੀ ਸਿਆਲ ਵਾਲਾ ਹੀ ਹੈ।
ਇਹ ਵੀ ਸਿਆਲ ਵਾਲਾ ਹੀ?
ਹਾਂਜੀ।
ਨਹੀਂ, ਸੂਟ ਸੋਹਣੇ। ਓਦਾਂ ਨਾ ਮੈਨੂੰ ਅਮਨ ਦਾ ਫੋਨ ਆਇਆ ਤੇ ਕਹਿੰਦੀ ਸੀ ਕਿ ਕੋਈ ਨੌਂਗਾ ਨਹੀਂ ਲੈਣਾ, ਕੁਛ ਨਹੀਂ ਲੈਣਾ। ਤੇ ਆਂਦੀ ਸੀ ਵੀ ਜੇ ਤੁਸੀਂ ਅੱਗੇ ਤੁਸੀਂ ਪੈਸੇ ਬੜੇ ਦੇ ਤੇ ਆ, ਤੇ ਹੁਣ ਮੈਂ ਨਾਰਾਜ਼ ਹੋ ਜਾਣਾ ਨੌਂਗੇ ਨਾਂਗੇ ਲਾਏ ਤੇ। ਤੇ ਪਰ ਇਹ ਆ ਵੀ ਹਨਾ, ਸ਼ਰੀਕੇ ਵਿੱਚ ਆਪਣਾ ਨੱਕ ਵੀ ਰੱਖਣਾ ਪੈਂਦਾ ਬੰਦੇ ਨੂੰ।
ਨੌਂਗੇ ਜ਼ਰੂਰ ਦੇਣੇ ਚਾਹੀਦੇ। ਪਤਾ ਕੀ, ਘਰ ਘਰ ਦੇ ਥਾਂ ਤੋਂ ਅੱਗੇ ਆਏ ਹੁੰਦੇ ਆ, ਮੁੜ ਕੇ ਮਿਹਣੇ ਮਾਰ ਲੈ ਨਹੀਂ, ਇਹ ਤੇ ਨੌਂਗੇ ਵੀ ਦੇਣ ਜੋਗੇ ਹੈ ਨਹੀਂ।
ਸਹੀ ਗੱਲ ਆ। ਵੀ ਮੇਰੇ ਆਏ ਸੀਗੇ, ਮੇਰੇ ਲੈ ਲਏ ਤੇ ਹੁਣ ਲਿਆਂਦੇ ਕੋਈ ਨਹੀਂ, ਆਪਣੇ ਕੋਈ ਨਹੀਂ ਲਿਆਂਦੇ।
ਜ਼ਰੂਰ ਦੇਣੇ ਚਾਹੀਦੇ।
ਹਾਂ, ਨਹੀਂ, ਨਹੀਂ।
ਕੀ ਲੋੜ ਆਪਣੇ ਰਿਸ਼ਤੇਦਾਰਾਂ ਨੂੰ
ਹਾਂ। ਨਹੀਂ, ਨਹੀਂ, ਆਹ ਤੇ ਤੁਸੀਂ ਬਹੁਤ ਸੋਹਣਾ ਕੰਮ ਕੀਤਾ ਵਾ, ਕੋਈ ਗੱਲ ਨਹੀਂ। ਤੇ ਮੈਂ ਨਾ ਨਵ ਦੇ ਚਾਚੇ ਨੂੰ ਕਹਿਣ ਡਈ ਸੀਗੀ ਵੀ ਹੁਣ ਸਾਨੂੰ ਦੋਵਾਂ ਜਣੀਆਂ ਨੂੰ ਖੜ ਕਿਸੇ ਦਿਨ। ਆਹ ਪਾ ਲਓ। ਤੇ ਕਹਿਣ ਡੇ ਸੀ ਤੁਸੀਂ ਚੱਲੋ, ਨਵ ਤੇ ਤੂੰ ਚੱਲ, ਤੇ ਨਾਲੇ ਤੂੰ ਆਪਣੇ ਲੈ ਲਈਂ ਤੇ ਨਾਲੇ ਨਵ ਆਪਣੀ ਪਸੰਦ ਦੇ ਸੂਟ ਲੈ ਲੂਗੀ।
ਵੇਖ, ਅਜੇ ਨਵ ਨੇ ਚਾਚੀ ਵੱਲ ਵੀ ਜਾਣਾ ਵਾ।
ਹੋਰ ਜਿੱਦਾਂ ਦਾ ਮੰਗੂਗੀ ਨਾ ਮੇਰੀ ਧੀ,
ਚਾਚੀ ਆਪਣੀ ਦਾ ਨਾ ਬਹੁਤਾ ਖਰਚਾ ਕਰਾਈਂ।
ਨਹੀਂ, ਨਹੀਂ, ਕਿਉਂ ਨਹੀਂ ਕਰਾਉਣਾ ਖਰਚਾ? ਹੁਣ ਤੇ ਮੌਕਾ ਖਰਚਾ ਕਰਾਉਣ ਦਾ, ਕਦੋਂ ਕਰਾਉਣਾ?
ਤੇ ਪ੍ਰਾਹੁਣੇ ਦੇ ਲਏ ਸੀ।
ਅੱਛਾ।
ਉਹ ਫਿਰ ਤੁਹਾਨੂੰ ਪਤਾ ਹੀ ਸੀ। ਹਾਂ। ਇਹਨੇ ਫੋਨ ਤੇ ਪੁੱਛ ਲਿਆ।
ਅੱਛਾ, ਅੱਛਾ।
ਉਹ ਫਿਰ ਉੱਥੇ ਹੀ ਦੇ ਆਏ ਆ।
ਅੱਛਾ।
ਥੋੜੇ ਬਹੁਤੇ ਸੈੱਟ ਸੁੱਟ ਕਰਾਉਣੇ ਪੈਣੇ ਸੀ।
ਠੀਕ ਆ, ਠੀਕ ਆ।
ਹਨਾ?
ਚੱਲ ਵਧੀਆ ਕੀਤਾ, ਰੈਡੀਮੇਡ ਪਾਉਂਦੇ ਅੱਜ ਕੱਲ੍ਹ।
ਓਦਾਂ ਵੈਸੇ ਦੀਦੀ ਦੀ ਵੀ ਇੱਕ ਡਰੈਸ ਲਈ ਆ।
ਅੱਛਾ।
ਤੇ ਉਹ ਵੀ ਫਿਟਿੰਗ ਕਰਨ ਵਾਸਤੇ ਦਿੱਤੀ ਉੱਥੇ।
ਚੱਲ ਹਾਂ, ਬਹੁਤਾ ਵਧੀਆ ਕੀਤਾ ਪੁੱਤ।
ਫੋਨ ਤੇ ਗੱਲ ਕਰਨੀ ਹੈ।
ਤੇ ਹੋਰ, ਉਹ ਜਿਹੜਾ ਮੰਮੀ ਦੂਜਾ ਸੂਟ ਲਿਆ ਸੀ, ਉਹ ਦੀਦੀ ਨੂੰ ਮੈਂ ਕਿਹਾ ਚੱਲ ਦੇ ਦਾਂਗੇ। ਉਹਨਾਂ ਨੇ ਕਹਿਣਾ ਆਪਣੇ ਇੰਨੇ ਸੋਹਣੇ ਸੋਹਣੇ ਲਏ ਆ ਤੇ ਫਿਰ ਹਨਾ।
ਨਹੀਂ, ਉਹਨੇ ਵੀ ਤੇਰੀਆਂ ਬੜੀਆਂ ਰੀਝਾਂ ਕੀਤੀਆਂ ਵਾ।
ਹਾਂਜੀ।
ਦੱਸਦੀ ਸੀ ਮੈਨੂੰ ਫੋਨ ਤੇ। ਆਂਦੀ ਸੀ ਵੀ ਮੈਂ ਡਰੈਸਾਂ ਲਈਆਂ ਸਾਰੀਆਂ।
ਅੱਛਾ।
ਵੰਨ ਸਵੰਨੀਆਂ ਆਂਦੀ ਲਈਆਂ ਵਾ।
ਚੱਲ ਮੇਰੀ ਧੀ ਨੂੰ ਬੜੀ ਰੀਝ ਸੀ।
ਆਹੋ। ਤੇ
ਮੈਂ ਡਰੈਸਾਂ ਪਾਉਣੀਆਂ, ਮੈਂ ਡਰੈਸਾਂ ਪਾਉਣੀਆਂ। ਮੈਂ ਕਿਹਾ ਲੈ ਧੀਏ, ਆ ਗਿਆ
ਹਾਂ, ਪਤਾ ਕੀ ਆ, ਕਰਮਾਂ ਵਾਲੀ ਧੀ ਸਾਡੀ।
ਹਾਂ।
ਹੈਂ, ਵੇਖ ਲਓ, ਪਰਮਾਤਮਾ ਨੇ ਨੇੜੇ ਹੋ ਕੇ ਸੁਣੀ ਇਹਦੀ, ਸਾਰੀਆਂ ਖੁਸ਼ੀਆਂ ਮਿਲਣ ਡਈਆਂ ਵਾ।
ਤੇ ਹੁਣ ਤੂੰ ਨਾ ਆਖੀਂ ਵੀ ਮੇਰੇ ਲਈ ਨਹੀਂ ਮੇਰੀ ਸੱਸ ਲੈ ਕੇ ਆਈ। ਹੁਣ ਮੇਰੇ ਨਾਲ ਕਿਸੇ ਦਿਨ ਜਾਵੀਂ, ਜਿੱਦਾਂ ਦੇ ਵੀ ਲੈਣੇ ਆ ਪੁੱਤ, ਉਦਾਂ ਦੇ ਹੀ ਲੈ ਲਈਂ।
ਕੋਈ ਨਹੀਂ ਮੰਮੀ, ਲੈ ਆਉਂਗੀ।
ਚੱਲ ਮੇਰੀ ਗੱਲ ਸੁਣੋ।
ਨਹੀਂ ਹੁੰਦੀ ਨਾਰਾਜ਼ ਮੈਂ।
ਜਿੱਦਣ ਮੈਂ ਨਵ ਨੂੰ ਨਾਲ ਖੜਨਾ ਵਾ ਤੇ ਇਹ ਵੀ ਮੇਰੇ ਨਾਲ ਚੱਲ ਜੇ।
ਜੇ ਤੇਰਾ ਜੀ
ਅਸੀਂ ਤੇ ਵੈਸੇ ਭਾਬੀ ਜੀ ਨੂੰ ਅੱਜ ਵੀ ਕਿਹਾ ਸੀ ਤੇ ਕਹਿੰਦੇ ਸੀ ਮੈਂ ਠੀਕ ਨਹੀਂ ਹੈਗੀ।
ਅੱਛਾ, ਅੱਛਾ।
ਤੂੰ ਆਪਣੀ ਭਾਬੀ ਨੂੰ ਪੁੱਛ ਲਈਂ, ਜੇ ਡਰੈਸਾਂ ਲੈਣੀਆਂ, ਇਹ ਵੀ ਲੈ ਲੈ, ਕੋਈ ਗੱਲ ਨਹੀਂ।
ਤੇ ਪਾ ਲਈਂ ਫਿਰ ਕੀ ਆ? ਆਹ, ਤੂੰ ਵੀ ਤੇ ਕੁੜੀ ਚਿੜੀ ਅਜੇ, ਤੂੰ ਵੀ ਪਾ।
ਚੱਲ ਕੋਈ ਨਹੀਂ, ਜੋ ਜਾਵਾਂਗੇ ਵੇਖਾਂਗੇ।
ਆਹੋ।
ਪਸੰਦ
ਸਾਡੀ ਤੇ ਹੁਣ ਉਮਰ ਲੰਘ ਗਈ ਡਰੈਸਾਂ ਪਾਉਣ ਦੀ।
ਅਸੀਂ ਹੁਣ ਅਗਲੇ ਧਰਮਰਾਜ ਦੇ ਘਰ ਜਾ ਕੇ ਪਾਵਾਂਗੇ।
ਨਹੀਂ ਤੇ ਆਪਾਂ ਡਰੈਸਾਂ ਲੈ ਲੈਣੀਆਂ।
ਪਾ ਲੈ ਇੱਕੋ ਜਿਹੀਆਂ।
ਹੁਣ ਵੇਖ ਵੇਖ ਕੇ ਤੇ ਬਾਕੀ ਦਾ ਵੇਖ ਲਾ।
ਆਹ, ਹੁਣ ਕੁੜਮਾਂ ਵਾਲੇ ਹੋ ਗਏ ਆ ਤਾਂ ਹੁਣ ਕਹਿਣਾ ਡਰੈਸਾਂ ਪਾਉਂਦੀਆਂ
ਤੇ ਜਦੋਂ ਸਾਡਾ ਵੇਲਾ
ਪਾਉਂਦੇ ਹੀ ਆ ਸਾਰੇ ਹੁਣ ਨਾਲੇ।
ਹੈ ਤਾਂ ਸਹੀ ਪੁੱਤ ਫੇਰ ਵੀ।
ਵੇਲਾ ਹੀ ਏਡੇ ਘੁੰਡ।
ਆਹ, ਸਹੀ ਗੱਲ ਵਾ।
ਕਿਤੇ ਆਖਣਾ ਕਿਤੇ ਹੱਥ ਨਾ ਦੇ ਦੇ ਕਿਤੇ ਏਦਾਂ ਓਦਾਂ, ਹਨਾ, ਕਿੰਨੀ ਸ਼ਰਮ ਹੁੰਦੀ ਹੁਣ।
ਸਹੀ ਗੱਲ ਆ।
ਕੁੜੀਆਂ ਮੂੰਹ ਨਹੀਂ ਢੱਕਦੀਆਂ ਨਾ ਲਾਵਾਂ ਤੇ ਵੀ।
ਨਹੀਂ, ਹੁਣ ਤੇ ਬੜਾ ਵਧੀਆ ਆ ਗਿਆ।
ਜਿੱਦਾਂ ਦਾ ਰਿਵਾਜ ਆ।
ਨਹੀਂ, ਵਧੀਆ ਰਿਵਾਜ ਆ ਗਿਆ ਕਿ।
ਰਿਵਾਜ ਦੇ ਨਾਲ ਚੱਲਣਾ ਚਾਹੀਦਾ।
ਹੋਰ।
ਚਲੋ ਫਿਰ।
ਵਧੀਆ।
ਚਾਹ ਚੂਹ ਬਣਾਉਣੀ ਆ ਮੈਂ।
ਚੱਲ ਬਣਾ ਲਾ ਕੱਪ ਕੱਪ। ਨਹੀਂ, ਪਰ ਏਦਾਂ ਕਰੀਂ ਵੀ ਛੇਤੀ ਬਣਾਵੀਂ, ਤੇਰਾ ਚਾਚਾ ਨਾ ਜਵਾਰ ਵਾਲੀ ਰੋਟੀ ਮੰਗਣ ਡਿਆ ਅੱਜ।
ਚੱਲ ਕੋਈ ਨਹੀਂ।
ਆਹੋ।
ਆਹੋ। ਜਵਾਰ ਵਾਲੀ ਰੋਟੀ ਇੱਥੇ ਲਾਹ ਲੈਣੀ ਆ।
ਹਾਏ ਹਾਏ, ਤੇ ਔਖਾ ਹੋਣ ਡਿਆ ਸੀ ਮੇਰੇ ਨਾਲ।
ਹਾਂ।
ਆਂਦਾ ਵੀ ਤੂੰ ਹੁਣ ਫੇਰ ਚੱਲ ਚੱਲੀ ਆ।
ਅੱਛਾ।
ਤੇ ਮੈਂ ਆਟਾ ਕੱਲ੍ਹ ਹੀ ਲਿਆ ਕੇ ਰੱਖਿਆ ਤੇ ਮੈਂ ਕਿਹਾ ਵੀ ਮੈਂ 15 ਮਿੰਟ ਲਾਉਣੇ ਸਾਰੇ ਤੇ ਤੈਨੂੰ ਆਣ ਕੇ ਰੋਟੀ ਪਕਾ ਕੇ ਦਿੰਨੀ ਆ।
ਚੱਲ ਕੋਈ ਨਹੀਂ, ਫਿਰ ਪਕਾ, ਅੱਜ ਆਪਾਂ ਵੀ ਆਉਂਦੇ।
ਚੱਲ ਆ ਜਾਓ, ਆ ਜਾਓ ਤੁਸੀਂ।
ਠੀਕ ਆ ਨਾ?
ਆਹੋ, ਸਾਗ ਬਣਿਆ ਵਾ, ਨਾਲ ਜਵਾਰ ਦੀਆਂ ਰੋਟੀਆਂ ਲਾਉਂਦੇ ਆ।
ਨਹੀਂ, ਆਪਣੀ ਚਾਚੀ ਕੋਲ ਜਵਾਰ ਦੀਆਂ ਰੋਟੀਆਂ ਸਿੱਖ ਲੈ, ਇਹ ਨਾ ਸਹੁਰੇ ਤੇਰੇ ਆਖਣ ਜਵਾਰ ਦੀ ਰੋਟੀ ਲਾਹ ਤੇ ਤੈਨੂੰ ਲਾਹੁਣੀ ਨਾ ਆਵੇ।
ਕੋਈ ਨਹੀਂ, ਸਿਖਾਲ ਦਿੰਨੀ ਆ। ਹਾਏ ਹਾਏ, ਮੈਨੂੰ ਤਾਂ ਵਾਹਵਾ ਹੀ ਟਾਈਮ ਲੱਗ ਗਿਆ ਵਾ। ਹਾਏ, ਮਨਜਿੰਦਰ ਨੇ ਹੁਣ ਮੈਨੂੰ ਗੁੱਸੇ ਹੋਣਾ ਵਾ, ਡਰ ਵੀ ਲੱਗਣ ਡਿਆ ਵਿੱਚੇ ਵਿੱਚ ਮੈਨੂੰ। ਚੱਲ ਕੋਈ ਨਹੀਂ, ਮਨਾ ਲਾਂਗੇ।
ਚੱਲ ਯਾਰ।
ਹਾਏ ਹਾਏ, ਕਿੱਥੇ ਚਲੇ ਜੇ ਕੁੰਡਾ ਮਾਰ ਕੇ?
ਉਹ ਮੇਰੀ ਗੱਲ ਸੁਣ, ਤੈਨੂੰ ਮੈਂ ਜਿਹੜੀ ਗੱਲ ਕੀਤੀ ਉਹ ਕੰਮ ਕੀਤਾ ਨਾ ਤੂੰ?
ਮੇਰੀ ਗੱਲ ਸੁਣੋ, ਹੁਣ ਗਿਆ ਵਾਧਾ ਘਾਟਾ ਹੋ ਗਿਆ, ਫਿਰ ਕੁੜੀ ਖੁਸ਼ ਹੀ ਬੜੀ ਸੀਗੀ। ਹੁਣ ਮੈਨੂੰ ਸੂਟ ਵਿਖਾਲਣ ਡੈ ਪਈ ਕੱਢ ਕੇ, ਤੇ ਇੱਕ ਇੱਕ ਸੂਟ ਉਹਨੇ ਐ ਬੜੀ ਰੀਝ ਨਾਲ ਸਵਾਇਆ ਸੀਗਾ, ਤੇ ਫਿਰ ਤੁਹਾਨੂੰ ਪਤਾ ਗੱਲਾਂ ਬਾਤਾਂ ਮਾਰਦੇ ਫਿਰ ਟਾਈਮ ਲੱਗ ਗਿਆ।
ਤੇ ਤਾਂ ਆਖਣਾ ਏ ਨਾ ਵੀ ਚਾਚਾ ਤੇਰਾ ਘਰੇ ਭੁੱਖਾ ਵਾ।
ਮੈਂ ਤੇ ਕਿਹਾ ਸੀਗਾ, ਮੈਂ ਤੇਰੇ ਚਾਚੇ ਨੇ ਰੋਟੀ ਖਾਣੀ ਆ, ਤੇ ਅਗਲੀ ਕਹਿੰਦੀ ਚਾਚੀ ਤੈਨੂੰ ਖੁਸ਼ੀ ਨਹੀਂ ਗੀ ਕੋਈ, ਫਿਰ 2 ਮਿੰਟ ਖਲੋ ਜਾ, ਚਾਹ ਪੀਤੀ ਤੋਂ ਬਗੈਰ ਨਹੀਂ ਜਾਣ ਦੇਣਾ।
ਉਹ ਯਾਰ ਹੱਦ ਕੀਤੀ ਆ, ਮੈਂ ਉਡੀਕ ਉਡਾਕ ਕੇ ਸਾਰੇ ਕੋਠੇ ਤੇ ਆਵਾਜ਼ਾਂ ਵੂਜਾਂ ਮਾਰੀਆਂ ਸਾਡੇ ਸਾਰੇ ਟੱਬਰ ਨੂੰ, ਕਿਸੇ ਨੇ ਆਵਾਜ਼ ਨਹੀਂ ਦਿੱਤੀ। ਕਿਹੜੇ ਪਾਸੇ ਬੈਠੇ ਸੀ?
ਅੰਦਰ ਬੈਠੇ ਸੀਗੇ।
ਅੰਦਰ ਬੈਠੇ ਸੀ ਇੱਥੇ।
ਆਹੋ, ਉਹ ਤੇ ਘਰ ਹੈ ਨਹੀਂ ਸਨੀ ਹੁਣੀ।
ਤੇ ਆਪਾਂ ਅੰਦਰ ਬੈਠੀਆਂ ਸੀ, ਅੰਦਰ ਆਵਾਜ਼ ਨਹੀਂ ਸੁਣੀ ਕੋਈ ਵੀ। ਓਦਾਂ ਮੈਂ ਤਾਂ ਬਥੇਰੀ ਕਾਹਲੀ ਕੀਤੀ ਆਉਣ ਦੀ, ਪਰ ਚਾਹ ਦੇ ਚੱਕਰ 'ਚ ਲੇਟ ਹੋ ਗਈ।
ਦਰਬਾਰ ਗੀਦੀ ਦੇ ਚੱਕਰ ਚੱਕਰ ਚ ਨਾ ਤੂੰ ਹੋਰ ਨਾ ਮੇਰੇ ਕੋਲ ਆਪਣਾ ਇਲਾਜ ਕਰਾ ਲਈਂ, ਤੈਨੂੰ ਮੈਂ ਦੱਸਾਂ ਗੱਲ।
ਮੈਂ ਕਿਹਾ ਵੇਖੋ, ਮਾਫ ਕਰ ਦੋ ਹੁਣ, ਐਦਾਂ ਨਾ ਕਰੋ। ਚਲੋ ਮੈਂ ਹੁਣੇ ਰੋਟੀ ਪਕਾ ਕੇ ਦਿੰਨੀ ਆ।
ਓ ਯਾਰ, ਫਿਰ ਹੁਣ ਤੇ ਭੁੱਖ ਮਾਰੀ ਗਈ ਯਾਰ, ਤੈਨੂੰ ਟਾਈਮ ਹੁੰਦਾ ਵਾ, ਤੈਨੂੰ ਉਦੋਂ ਕਿਹਾ ਸੀ, ਤੂੰ ਉਦੋਂ 2 ਮਿੰਟ ਖਲੋ ਕੇ ਮੈਨੂੰ ਲਾ ਦੇ, ਮੈਂ ਰੋਟੀ ਪਾਣੀ ਖਾ ਲੈਣਾ, ਮੈਂ ਚਾਹ ਬਣਾਉਣ ਲੱਗਾ ਵੀ ਪੀ ਲੈਣੀ।
ਉਹ ਮੈਨੂੰ ਅੱਗੇ ਹੋਣ ਡਿਆ ਸੀਗਾ ਵੀ ਤੁਸੀਂ ਗੁੱਸੇ ਹੋ ਜਾਣਾ ਵਾ, ਪਰ ਚੱਲ ਦੋਵਾਂ ਜੀਆਂ ਦਾ ਕਾਹਦਾ ਗੁੱਸਾ ਹੁੰਦਾ। ਆਓ ਤੁਹਾਨੂੰ ਰੋਟੀ ਖਵਾਲਾਂ।
ਓ ਯਾਰ, ਕੰਮ ਤੇ ਮੈਂ ਯਾਰ ਜਾਣਾ ਸੀ ਕਿਸੇ ਪਾਸੇ।
ਆਹੇ ਫਿਰ ਕੀ, ਚਲੋ ਵੀ।
ਐਵੇਂ ਕਹਿੰਦੇ ਆ ਕਿ ਸੱਸਾਂ ਸੱਸਾਂ ਹੀ ਹੁੰਦੀਆਂ ਵਾ। ਓਦਾਂ ਕਹਿੰਦੇ ਵੀ ਨੂੰਹਾਂ ਨੂੰ ਧੀਆਂ ਬਣਾ ਕੇ ਲਿਆਈਦਾ। ਨੂੰਹਾਂ ਥੋੜ੍ਹਾ ਧੀਆਂ ਬਣ ਸਕਦੀਆਂ, ਨਾ ਹੀ ਸੱਸ ਸਹੁਰੇ ਮਾਂ ਪਿਓ ਬਣ ਸਕਦੇ ਆ।
ਓਏ ਹੋਇਆ ਕੀ ਆ, ਐਵੇਂ ਬੋਲੀ ਜਾਣ ਡਈ ਇਕੱਲੀ, ਕੀ ਗੱਲ ਵਾ? ਦੱਸ ਵੀ ਦਿਆ ਕਰ ਕੁਛ।
ਬੋਲਣਾ ਕੀ ਆ?
ਹਾਂ।
ਓਦਣ ਚੱਲੇ ਸੀਗੇ ਸੂਟ ਬਣਾਉਣ।
ਆਹੋ।
ਤੇ ਕਹਿੰਦੇ ਵੀ ਆਪਾਂ ਓਦਾਂ ਨੋਗੇ ਨਾਗੇ ਲਿਆਉਣੇ ਆ। ਤੇ ਮੈਂ ਵੀ ਤੁਸੀਂ ਚੱਲ ਹੋ, ਮੇਰਾ ਸਰੀਰ ਵੀ ਨੀ ਗਾ ਠੀਕ ਹੈਗਾ।
ਹਾਂ।
ਤੇ ਜਿੱਦਣ ਵਰੀ ਬਣਾਉਣ ਜਾਣਾ, ਓਦਣ ਮੈਂ ਚੱਲ ਜੂੰਗੀ ਨਾਲ। ਤੇ ਕਹਿੰਦੇ ਠੀਕ ਆ। ਤੇ ਜਾ ਕੇ ਮਾਵਾਂ ਧੀਆਂ ਨੇ ਰਾਹ 'ਚ ਸਲਾਹ ਕਰ ਲਈ ਤੇ ਆਉਂਦਿਆਂ ਨੂੰ ਵਰੀ ਵੁਰੀ ਵੀ ਬਣਾ ਲਿਆਈਆਂ। ਜੇ ਬਣਾ ਹੀ ਲਈਆਂ ਜੇ ਤੇ ਮੇਰੇ ਵਾਸਤੇ ਵੀ ਇੱਕ ਅੱਧਾ ਸੂਟ ਲੈ ਆਉਂਦੇ।
ਤੇ ਕੋਈ ਗੱਲ ਨਹੀਂ, ਤੈਨੂੰ ਮੈਂ ਲਿਆ ਦੂੰਗਾ ਸੂਟ।
ਉਹ ਗੱਲ ਨਹੀਂ ਨਾ, ਹੁਣ ਜੇ ਗਈਆਂ ਸੀਗੀਆਂ ਤੇ ਮੈਂ ਫਿਰ ਜਦੋਂ ਕਿਹਾ ਵੀ ਮੈਂ ਨਾਲ ਚੱਲ ਜੂੰਗੀ, ਤੇ ਇਹ ਨਹੀਂ ਕਹਿ ਸਕਦੇ ਵੀ ਚੱਲ ਦੋਹਰੇ ਆਣ ਕੇ ਬਣਾ ਕੇ ਲੈ ਜਾਂਗੀਆਂ।
ਯਾਰ, ਤੂੰ ਓਦਣ ਆਪੇ ਤੇ ਇਹਨਾਂ ਨੂੰ ਕਿਹਾ ਸੀਗਾ ਵੀ ਮੈਂ ਠੀਕ ਨਹੀਂ ਗੀ।
ਮੈਂ ਓਦਣ ਕਿਹਾ ਸੀ, ਓਦਣ ਨੋਗੇ ਬਣਾਉਣ ਚੱਲੇ ਸੀਗੇ ਤੇ ਮੈਂ ਉਹਨਾਂ ਨੂੰ ਕਿਹਾ ਸੀ ਵੀ ਚੱਲ ਤੁਸੀਂ ਬਣਾਓ ਤੇ ਜਿੱਦਣ ਵਰੀ ਬਣਾਉਣੀ ਆ, ਨਵ ਦੇ ਸੂਟ ਬਣਾਉਣੇ ਆ, ਓਦਣ ਮੈਂ ਨਾਲ ਚੱਲ ਜੂੰਗੀ।
ਤੇ ਇਹ ਕਿਹੜੀ ਏਡੀ ਵੱਡੀ ਗੱਲ ਵਾ? ਜਾਣ ਕੇ ਮਤਲਬ ਇੰਨੀ ਵੱਡੀ ਬਣਾਤੀ ਤੂੰ।
ਜਾਣ ਕੇ ਕੀ ਵੱਡੀ ਬਣਾਉਣੀ ਆ? ਦੱਸ, ਆਉਂਦਾ ਨਹੀਂਗਾ?
ਓ ਯਾਰ, ਕੋਈ ਗੱਲ ਨਹੀਂ, ਜੇ ਲਿਆਂਤਾ ਵਾ ਤੇ ਲਿਆਉਣਾ ਤੇ ਹੈਗਾ ਸੀ, ਤੂੰ ਚੱਲ ਜਾਂਦੀ ਤਾਂ ਵੀ ਲਿਆਉਣਾ ਸੀਗਾ ਸਮਾਨ ਉਹਨਾਂ ਨੇ, ਤੇ ਜੇ ਉਹਨਾਂ ਨੇ ਲਿਆਂਤਾ ਵਾ ਤੇ ਠੀਕ ਵਾ, ਤੇ ਇਹ 'ਚ ਕਿਉਂ ਇੰਨਾ ਉਹ ਕਰਨ ਵਾਲੀ ਗੱਲ ਵਾ? ਤੈਨੂੰ ਸੂਟ ਚਾਹੀਦੇ ਆ ਨਾ, ਉਹ ਤੈਨੂੰ ਮੈਂ ਲਿਆ ਦੂੰ, ਜਿੰਨੇ ਲੈਣੇ ਲਿਆ ਦੂੰ, ਲਿਆ ਦੂੰਗਾ।
ਮੈਂ ਉਹ ਗੱਲ ਨਹੀਂ ਕਰਨ ਡਈ, ਮੈਂ ਕਹਿਣੀ ਵੀ ਜੇ ਉੱਥੇ ਜਾ ਕੇ ਉਹਨਾਂ ਨੇ ਸਲਾਹ ਕਰ ਹੀ ਲਈ ਸੀ ਵੀ ਵਰੀ ਵੀ ਬਣਾ ਕੇ ਲੈ ਹੀ ਜਾਣੀ ਆ, ਤੇ ਮੇਰਾ ਵੀ ਇੱਕ ਅੱਧਾ ਲੈ ਆਉਂਦੀਆਂ।
ਚੱਲ ਕੋਈ ਗੱਲ ਨਹੀਂ।
ਓਦਾਂ ਮੈਨੂੰ ਵਿਖਾਉਣ ਡਏ ਵੀ ਆਹ ਵੀ ਲੈ ਆਂਤਾ, ਉਹ ਵੀ ਲੈ ਆਂਤਾ, ਤੇ ਫਿਰ ਮੈਨੂੰ ਨਹੀਂ ਆਉਂਦਾ ਹੈਗਾ।
ਉਹ ਚੱਲ ਚੁੱਪ ਕਰ, ਐਵੇਂ ਏਡੀ ਵੱਡੀ ਗੱਲ ਨਹੀਂ ਬਣਾਈ ਦੀ ਹੁੰਦੀ। ਘਰ 'ਚ ਤੈਨੂੰ ਪਤਾ ਵਿਆਹ ਵਾ ਤੇ ਤੂੰ ਐਵੇਂ ਏਦਾਂ ਦੀਆਂ ਗੱਲਾਂ ਕਰੀ ਜਾਂਦੀ ਆ। ਇਹ ਨਿੱਕੀਆਂ ਨਿੱਕੀਆਂ ਗੱਲਾਂ ਹੁੰਦੀਆਂ, ਐਵੇਂ ਏਡੀਆਂ ਵੱਡੀਆਂ ਨਾ ਕਰਿਆ ਕਰ।
ਆਹੋ, ਤੁਹਾਡੇ ਵਾਸਤੇ ਨਿੱਕੀਆਂ ਹੀ ਆ, ਤੁਸੀਂ ਹੁਣ ਆਪਣੇ ਮਾਂ ਪਿਓ ਤੇ ਭੈਣ ਦਾ ਸਾਥ ਹੀ ਦੇਣਾ ਵਾ।
ਲੈ, ਫੇਰ ਤੇਰਾ ਦਿਮਾਗ ਖਰਾਬ, ਕਿੱਦਾਂ ਦੀ ਗੱਲ ਕਰਨ ਡਈ ਆ? ਤੇਰਾ ਸਾਥ ਨਹੀਂ ਦਿੰਦਾ ਮੈਂ? ਜਿਹੜੀ ਚੀਜ਼ ਤੂੰ ਮੇਰੇ ਕੋਲ ਮੰਗਦੀ, ਤੈਨੂੰ ਮੈਂ ਦਿੰਦਾ ਨਹੀਂ ਲੈ ਕੇ?
ਦਿੰਦੇ ਹੋ, ਮੈਂ ਕਿਹੜਾ ਮਨਾ ਕੀਤਾ।
ਤੇ ਬਸ ਫਿਰ ਕੋਈ ਨਹੀਂ, ਨਹੀਂ ਲਿਆਂਦਾ ਉਹਨਾਂ ਨੇ ਤੇ ਕੋਈ ਗੱਲ ਨਹੀਂ, ਸੂਟ ਲੈਣੇ ਉਹ ਤੈਨੂੰ ਮੈਂ ਲਿਆ ਦੂੰਗਾ।
ਚੰਗਾ।
ਆਹੋ।
ਤੁਹਾਡੇ ਲੱਗੇ ਕੀ।
ਹੋਰ ਕੰਮ ਬੜੇ ਨੇ ਵਿਆਹ ਵਾਲੇ ਘਰ 'ਚ, ਕੰਮ ਤੈਨੂੰ ਪਤਾ ਬੜੇ ਹੁੰਦੇ ਆ, ਹੋਰ ਕੋਈ ਕੰਮ ਕਰ ਲੈ ਤੂੰ।
ਕਰਨ ਹੀ ਡਈ ਆ, ਮੈਂ ਹੀ ਕਰਨੇ ਸਾਰੇ, ਮੈਨੂੰ ਕਿਹੜਾ ਨਾ ਕੋਈ ਪੁੱਛਦਾ, ਸ਼ਦੈਣ ਆ, ਲੱਗੀ ਰਹਿਨੀ ਆ।
ਤੇ ਤੇਰਾ ਦਿਮਾਗ ਖਰਾਬ ਹੋ ਗਿਆ ਮੈਨੂੰ ਲੱਗਦਾ ਸਰਨ।
ਮੈਨੂੰ ਕਿਹੜਾ ਘਰ ਦੇ ਯਾਰ ਕੋਈ ਗੱਲ ਹੁੰਦੀ, ਮੈਨੂੰ ਕਿਹੜਾ ਪੁੱਛਦੇ ਦੱਸਦੇ ਆ, ਸਾਰੇ ਕੰਮ ਕਰੀ ਜਾਂਦੇ ਆ। ਮੈਂ ਤਾਂ ਸ਼ਦਾਈਆਂ ਵਾਂਗੂ ਮਗਰ ਮਗਰ ਫਿਰਦੀ ਰਹਿੰਦੀ ਆ ਬਸ।
ਉਹ ਚੱਲ ਕੋਈ ਗੱਲ ਨਹੀਂ, ਮੰਮੀ ਨਾਲ ਮੈਂ ਕਰਦਾ ਵਾਂ ਗੱਲ, ਠੀਕ ਆ? ਪੁੱਛਦਾ ਮੰਮੀ ਨੂੰ ਵੀ ਤੁਸੀਂ ਲੈ ਜਾਂਦੇ। ਐਵੇਂ ਨਿੱਕੀ ਜਿਹੀ ਗੱਲ ਨੂੰ ਤੂੰ ਵੀ ਮੂੰਹ ਬਣਾ ਕੇ ਬਹਿ ਗਈ ਆ। ਕੋਈ ਗੱਲ ਨਹੀਂ, ਹੁਣ ਛੱਡ, ਕੱਢ ਦਿਮਾਗ ਚੋਂ ਤੇ ਜਾ ਕੰਮ ਕਾਰ ਕਰ।
ਕੋਈ ਨਹੀਂ, ਮੈਂ ਹੀ ਕਰਨੇ ਕੰਮ, ਕਿੰਨੇ ਕਰਨੇ?
ਇਹ ਵੀ ਨਾ ਨਿੱਕੀ ਨਿੱਕੀ ਗੱਲ ਨੂੰ ਨਾ ਏਡੀ ਵੱਡੀ ਬਣਾ ਲੈਂਦੀ ਆ। ਮੰਮੀ ਦਾ ਵੀ ਦਿਮਾਗ ਖਰਾਬ ਆ ਵੀ ਜੇ ਤੁਸੀਂ ਗਏ ਹੋ ਤੇ ਇਹਨੂੰ ਲੈ ਜਾਓ ਨਾਲ। ਇੱਕ ਦਿਨ ਤੇ ਚੱਲ ਨਹੀਂ ਠੀਕ, ਦੂਜੇ ਦਿਨ ਇਹਨੂੰ ਲੈ ਜਾਓ ਨਾਲ ਤੇ ਲੈ ਆਓ ਕੱਪੜੇ। ਪਤਾ ਨਹੀਂ ਕੀ ਕਰਦੇ ਫਿਰਦੇ ਆ।
ਨਵ ਪੁੱਤ। ਹਾਂਜੀ। ਆ ਪਿੰਦਰ ਦਾ ਫੋਨ ਆਉਣ ਡਿਆ, ਮੇਰੀ ਧੀ ਗੱਲ ਕਰ ਲੈ।
ਤੇ ਫਿਰ ਤੁਸੀਂ ਲਾਓਗੇ?
ਹਾਂ, ਮੈਂ ਲਾਉਂਦੀ ਬਹੂ।
ਹੈਲੋ, ਹਾਂਜੀ। ਬੜਾ ਵਧੀਆ, ਤੁਸੀਂ ਸੁਣਾਓ? ਮੈਂ ਕੁਛ ਨਹੀਂ, ਫੁਲਕੇ ਡਈ ਹਾਂ ਲਾਉਣ। ਹਾਂਜੀ। ਠੀਕ, ਠੀਕ ਆ। ਹਾਂ, ਅਸੀਂ ਤੇ ਕੱਪੜੇ ਖਰੀਦ ਲਿਆਂਦੇ ਨੇ। ਤੇ ਹੁਣ ਇਹ ਵਾ ਕਿ ਤੁਸੀਂ ਪੱਗ ਬੰਨ੍ਹ ਲਿਓ। ਯਾਰ ਬੰਨ੍ਹ ਲਿਓ, ਇੱਕ ਦਿਨ ਨਾਲ ਕੀ ਹੋ ਜਾਣਾ, ਕਿੰਨਾ ਕੁ ਤੁਹਾਡਾ ਸਿਰ ਪੀੜ ਹੋ ਜੇ ਲੱਗਾ ਵਾ। ਜੇ ਤੇ ਬੰਨੋਗੇ ਤੇ ਫੇਰ ਹੀ ਹੌਲੀ ਹੌਲੀ ਆਦਤ ਪੈਣੀ ਆ। ਕੋਈ ਨਹੀਂ, ਮੈਂ ਤੁਹਾਨੂੰ ਫੋਟੋਆਂ ਪਾ ਦਾਂਗੀ। ਹਾਂਜੀ, ਠੀਕ ਆ। ਹਾਂ, ਵਧੀਆ, ਸਭ ਠੀਕ ਠਾਕ। ਦੀਦੀ ਸੁਣਾਓ, ਦੀਦੀ ਠੀਕ ਨੇ? ਚਲੋ, ਵਧੀਆ ਹੀ ਚਾਹੀਦਾ। ਤੇ ਹੋਰ ਸਾਡੀ ਵੀ ਇਦਾਂ ਹੀ ਬਸ ਡਈਆਂ ਨੇ ਤਿਆਰੀਆਂ ਹੋਣ, ਤੁਹਾਨੂੰ ਪਤਾ ਹੀ ਹੈ ਨਿੱਕੇ ਨਿੱਕੇ ਕੰਮ ਕਿੰਨੇ ਹੀ ਹੁੰਦੇ ਆ। ਹਾਂਜੀ। ਚਲੋ ਠੀਕ ਆ ਫਿਰ, ਚੰਗਾ। ਠੀਕ ਆ, ਮੈਂ ਪਾ ਦਾਂਗੀ ਫੋਟੋਆਂ। ਹਾਂਜੀ, ਠੀਕ। ਕਿੱਦਾਂ ਕਹਿੰਦੇ ਕਿ ਮੈਂ ਪੱਗ ਨਹੀਂ ਬੰਨ੍ਹਣੀ ਹੈਗੀ। ਚੱਲ ਬੰਦਾ ਇੱਕ ਦਿਨ ਤੇ ਬੰਨ੍ਹ ਲੇ, ਜੇ ਇਦਾਂ ਹੀ ਬੰਨਣਗੇ ਤੇ ਫੇਰ ਹੀ ਇਹਨਾਂ ਨੂੰ ਹੌਲੀ ਹੌਲੀ ਆਦਤ ਪਊਗੀ ਬੰਨ੍ਹਣ ਦੀ, ਸਗੋਂ ਉਂਝ ਵੀ ਸੋਹਣੀ ਲੱਗਦੀ ਹੈ।
ਪਿੰਦਰ, ਆ ਫੜਾ ਪਹਿਲਾਂ ਮੈਨੂੰ।
ਉਹ ਬੰਦ ਕਾਹਦੇ ਲਈ ਕਰਤਾ? ਮੈਚ ਸ਼ੁਰੂ ਹੋਣ ਲੱਗਾ ਸੀ।
ਬਾਅਦ ਚ ਵੇਖ ਲਈਂ ਹਾਂ। ਮੇਰੀ ਗੱਲ ਸੁਣ, ਤੈਨੂੰ ਨਵ ਦਾ ਫੋਨ ਆਇਆ ਸੀ?
ਆਹੋ, ਆਇਆ ਸੀ।
ਕੀ ਕਹਿੰਦੀ?
ਉਹ ਕਹਿਣਾ ਕੀ ਐਵੇਂ ਹੀ। ਅਹੇ ਨਾ, ਮੈਂ ਆਹ ਡਰੈਸ ਪਾਉਣੀ, ਤੁਸੀਂ ਏਦਾਂ ਦੀ ਪੱਗ ਬੰਨ੍ਹੇ, ਆਉਂ ਕਰਿਓ ਜੇ ਊਂ ਕਰਿਓ। ਉਹ ਮੈਂ ਕਿਹਾ ਮੇਰਾ ਸਿਰ ਦਰਦ ਹੋਣ ਡਿਆ ਪੈਂਦਾ, ਮੈਂ ਕਦੀ ਇੰਨੀ ਬੱਧੀ ਨਹੀਂ ਨਾ।
ਤੇ ਉਹ ਤੇ ਭਰਾ ਤੈਨੂੰ ਬੰਨ੍ਹਣੀ ਪੈਣੀ ਆ।
ਓਦਾਂ ਨਹੀਂ ਹੋ ਸਕਦਾ ਭਲਾ?
ਐਵੇਂ
ਚੱਲ ਵਿਆਹ ਵਾਲੇ ਦਿਨ ਮੈਂ ਬੰਨ੍ਹ ਲਾਂਗਾ, ਮੈਂ ਓਦਾਂ ਥੋੜਾ ਨਾ ਕਰਨ ਡਿਆ।
ਉਹ ਕੀ ਕਹਿੰਦੇ, ਐਵੇਂ ਘੋਨਾ ਮੋਨਾ ਨਹੀਂ ਚੰਗੇ ਲੱਗੀਦਾ। ਪੱਗ ਤੂੰ ਬੰਨ੍ਹੀਂ, ਦੋਨੋਂ ਦਿਨ ਹੀ ਬੰਨ੍ਹਣੀ, ਫਿਰ ਕੀ ਹੋ ਗਿਆ? ਥੋੜੀ ਦੇਰ ਦਾ ਹੀ ਕੰਮ ਹੈ, ਬਾਅਦ ਚ ਆਣ ਕੇ ਖੋਲ੍ਹ ਦੀਂ।
ਤੂੰ ਵੀ ਉਹਦੇ ਵਾਲੀਆਂ ਗੱਲਾਂ ਕਰਨ ਡਈ ਏਂ।
ਉਹਦੇ ਵਾਲੀਆਂ ਨਹੀਂ ਭਰਾ, ਮੈਂ ਤੇ ਤੇਰੇ ਕਰਕੇ ਕਹਿਣ ਡਈ ਆ। ਏਦਾਂ ਚੰਗਾ ਲੱਗੇਗਾ ਉੱਤੇ ਸਿਰ ਤੇ ਰੁਮਾਲ ਬੰਨ੍ਹਣਾ ਤੇ ਏਦਾਂ ਹੀ ਤੁਰੀ ਫਿਰੇਗਾ?
ਉਹ ਮੈਂ ਕਿਹਾ ਚੱਲ 1-2 ਘੰਟਾ ਬੰਨ੍ਹ ਲਾਂਗਾ, ਬਾਅਦ ਚ ਤੇ ਕੋਈ ਗੱਲ ਨਹੀਂ ਏਡੀ ਹੈਗੀ।
ਵੇਖ ਲਈਂ, ਤੇਰੀ ਮਰਜ਼ੀ। ਉਹ ਤੇ ਮੈਨੂੰ ਵੀ ਕਹਿਣ ਡਈ ਸੀ ਓਦਾਂ, ਮੈਂ ਪੁੱਛਣੀ ਆ ਭਲਾ ਪਿੰਦਰ ਨੂੰ।
ਚਲੋ।
ਤੇਰੇ ਨਾਲ ਗੱਲ ਹੋਈ ਉਹਦੀ?
ਹੋਈ ਤੇ ਸਹੀ, ਐਵੇਂ ਲੜੀ ਜਾਣ ਡਈ ਸੀ ਅੱਗੋਂ ਨਾਲੇ।
ਇੱਕ ਤਾਂ ਡਰੈਸਾਂ ਬੜੀਆਂ ਚੇਂਜ ਕਰਨੀਆਂ ਹੁੰਦੀਆਂ ਨੇ, ਆਹ ਨਹੀਂ ਮੈਨੂੰ ਸਮਝ ਲੱਗਦੀ।
ਤੇ ਉਹ ਤੇ ਅੱਜ ਕੱਲ ਹੁਣ ਸਾਰੇ ਹੀ ਕਰਦੇ ਆ।
ਪਰ ਇੰਨਾ ਥੋੜੀ ਚਾਹੀਦਾ, ਕਦੀ ਮੈਂ ਆਹ ਤੇ ਕਦੀ ਉਹ ਹੁਣ।
ਮੇਰੀ ਗੱਲ ਸੁਣੋ, ਜਦੋਂ ਪੈਲਸ 'ਚ ਹੋਏ ਉਦੋਂ ਤੇ ਲਹਿੰਗਾ ਪਾਉਣਾ ਹੀ ਹੁੰਦਾ ਵਾ, ਤੇ ਗੁਰਦੁਆਰੇ ਫਿਰ ਉਹ ਨਹੀਂ ਨਾ ਪਾਉਣ ਦਿੰਦੇ ਲਹਿੰਗਾ, ਉਦੋਂ ਸੂਟ ਹੀ ਪਾਉਣਾ ਪੈਂਦਾ ਵਾ।
ਉਹ ਤੇ ਮੈਨੂੰ ਵੀ ਪਤਾ ਵਾ।
ਤੇ ਕੀ ਕਹਿੰਦੇ, ਤੂੰ ਹੁਣੇ ਉਹਦੇ ਨਾਲ ਲੜਨ ਲੱਗ ਪਿਆ ਤੇ ਬਾਅਦ ਚ ਕੀ ਕਰੇਗਾ? ਅਜੇ ਤੇ ਮੈਂ ਇੱਥੇ ਆ ਤੇ ਸਮਝਾਉਣ ਵਾਲੀ ਬਣਾਂਗੀ, ਤੇ ਜਦੋਂ ਮੈਂ ਗਈ ਨਾ ਮੇਰੇ ਸਾਹਮਣੇ ਕਰ ਲੋ ਜੋ ਕਰਨਾ ਵਾ, ਬਾਅਦ ਚ ਮੈਨੂੰ ਨਹੀਂ ਉਹ ਫਿਰ ਕਹਿਣਾ।
ਅੱਛਾ, ਤੈਨੂੰ ਪਤਾ ਵੀ ਇਹ ਲੜਿਆ ਕਰਨਾ ਵਾ।
ਤੇ ਹੁਣ ਵੀ ਤੂੰ ਕਹਿਣ ਡਿਆ ਉਹ ਲੜਨ ਡਈ ਲੜਨ ਡਈ।
ਉਹ ਮੈਂ ਤੇ ਉਦਾਂ ਤੇਰੇ ਨਾਲ ਗੱਲ ਕੀਤੀ, ਅੱਗੋਂ ਇਦਾਂ ਡਈ ਸੀ ਕਹਿਣ।
ਚੱਲ ਕੋਈ ਨਹੀਂ, ਮੰਨਣੀ ਪੈਂਦੀ ਥੋੜੀ ਬਹੁਤੀ।
ਚਲੋ ਕੋਈ ਗੱਲ ਨਹੀਂ, ਜਿੱਦਾਂ ਤੁਸੀਂ ਕਹੋਗੇ ਕਰ ਲਾਂਗੇ ਫਿਰ।
ਹਾਂ, ਬੰਨਣੀ ਆ ਤੇ ਬੰਨਣੀ ਆ। ਜੇ ਉਹਨੇ ਕਿਹਾ ਤੇ।
ਠੀਕ ਹੈ।